ਉੱਥੋਂ ਮੈਨੂੰ ਨਾ ਇੱਕ ਕੁੜੀ ਛੋਟੀ ਸੀਗੀ ਉਹ, ਮੈਨੂੰ ਲੱਗਦਾ 12-13 ਸਾਲ ਦੀ, ਉਹਦਾ ਫੋਨ ਆਉਂਦਾ ਹੁੰਦਾ ਸੀ, ਕਾਫੀ ਕਾਫੀ ਫੋਨ ਆਉਂਦਾ ਸੀ। ਦੀਦੀ, ਮੈਂ ਗੱਲ ਕਰਦੀ ਸੀ, ਦੀਦੀ ਤੁਸੀਂ ਕਿੱਦਾਂ, ਕੀ ਹੈ। ਉਹਦਾ ਕਾਫੀ ਫੋਨ ਆਉਂਦਾ ਸੀ ਕਿ ਦੀਦੀ ਤੁਸੀਂ ਜਦੋਂ ਵੀ ਆਉਂਗੇ ਨਾ ਅੰਮ੍ਰਿਤਸਰ ਕੋਲ, ਤੇ ਅੰਮ੍ਰਿਤਸਰ ਪਤਾ ਨਹੀਂ ਕਿਹੜੀ ਜਗ੍ਹਾ ਮੈਨੂੰ ਯਾਦ ਨਹੀਂ, ਸਾਨੂੰ ਦੱਸਿਓ, ਦੱਸਿਓ, ਦੱਸਿਓ। ਜਦੋਂ ਅੰਮ੍ਰਿਤਸਰ ਸ਼ੂਟ ਕਰਨ ਗਈ, ਫਿਰ ਮੈਂ ਉਹਨੂੰ ਕਾਲ ਕੀਤੀ ਤੇ ਉਹਦੀ ਕਾਲ ਆਈ ਕਿ ਮੈਂ ਕਿਹਾ ਮੈਂ ਆਈ ਹੋਈ ਹਾਂ ਅੰਮ੍ਰਿਤਸਰ। ਕਹਿੰਦੀ ਅੱਛਾ ਦੀਦੀ ਮੈਂ ਨਾ ਆਣਾ ਹੈ ਤੁਹਾਡੇ ਕੋਲ। ਤੇ ਮੈਂ ਕਿਹਾ ਚਲੋ ਠੀਕ ਹੈ। ਮੈਂ ਕਿਹਾ ਕਿਤੇ ਨੇੜੇ ਤੇੜੇ ਤੋਂ ਹੋਊਗੀ ਕੁੜੀ, ਬਟ ਉਹ ਆਏ, ਗੱਡੀ ਕਰਕੇ ਆਏ। ਉਹ ਮੈਨੂੰ ਪਤਾ ਲੱਗਿਆ ਉਹ 5-6 ਘੰਟੇ, ਪਤਾ ਨਹੀਂ ਕਿਹੜੀ ਜਗ੍ਹਾ ਤੋਂ ਆਏ ਸੀ, 5-6 ਘੰਟੇ ਦਾ ਟਰੈਵਲ ਕਰਕੇ ਆਏ ਮੈਨੂੰ ਮਿਲਣ। ਔਰ ਮੈਂ ਜਦੋਂ ਉਹਨੂੰ ਮਿਲੀ ਨਾ, ਮੈਂ ਆਪ ਹੀ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਈ ਕਿ ਕੋਈ ਬੰਦਾ ਜਿਨ੍ਹਾਂ ਦੀ ਇੰਨੀ ਉਹ ਵੀ ਨਹੀਂ, ਫਾਈਨੈਂਸ਼ੀਅਲੀ ਵੀ ਇੰਨੇ ਸਟਰੋਂਗ ਨਹੀਂ ਹੈ, ਉਹ ਕਿਸੇ ਨੂੰ ਇੰਨਾ ਪਿਆਰ ਕਰ ਸਕਦੇ ਕਿ ਗੱਡੀ ਕਰਕੇ ਤੁਹਾਨੂੰ ਮਿਲਣ ਆਏ, ਸਿਰਫ ਮਿਲਣ, ਹੋਰ ਕੁਝ ਨਹੀਂ। ਉਹਨੇ ਮੈਨੂੰ ਅੰਮ੍ਰਿਤਸਰ ਦੀ ਨਹੀਂ, ਕੋਈ ਜਗ੍ਹਾ ਸੀ, ਕੋਈ ਪਿੰਡ ਸੀਗਾ ਕੋਈ ਅੰਦਰ 5-6 ਕਿਲੋਮੀਟਰ, ਮਤਲਬ 5-6 ਘੰਟੇ ਤੇ 5-6 ਘੰਟੇ ਦਾ ਸੀਗਾ ਰਸਤਾ ਕੋਈ ਅੰਦਰ।
ਅੰਮ੍ਰਿਤਸਰ ਦੇ ਨਹੀਂ ਸੀ ਉਹ?
ਉਹਨੇ ਅੰਮ੍ਰਿਤਸਰ ਪਤਾ ਨਹੀਂ ਕਿਉਂ ਬੋਲਿਆ, ਮੈਨੂੰ ਵੀ ਨਹੀਂ ਪਤਾ ਲੱਗਿਆ ਕਿਉਂ ਬੋਲਿਆ ਉਹਨੇ ਅੰਮ੍ਰਿਤਸਰ ਆਉਂਗੇ ਜਾਂ ਉਹਨੇ ਆਉਣਾ ਸੀ, ਕੀ ਸੀ, ਮੈਨੂੰ ਨਹੀਂ ਪਤਾ।
ਅੱਛਾ, ਕੀ ਲੈ ਕੇ ਆਏ ਫਿਰ?
ਉਹ ਮੇਰੇ ਤੇ ਨਾ ਸ਼ੋ ਪੀਸ ਜਿਹਾ ਸੀਗਾ ਕੋਈ, ਉਹ ਲੈ ਕੇ ਆਈ ਸੀ, ਕਾਰਡ ਲੈ ਕੇ ਆਈ ਸੀਗੀ। ਤੇ ਉਹ ਮੈਂ ਉਹ ਨਹੀਂ ਭੁੱਲ ਸਕਦੀ। ਹੋਰ ਵੀ ਬਹੁਤ ਆਏ ਹੋਣੇ, ਪਰ ਮੈਨੂੰ ਉਹ ਨਹੀਂ ਭੁੱਲਦਾ, ਉਹ ਨਹੀਂ ਭੁੱਲਦਾ।